ਅਗਲਾ ਹੈ ਤੇ ਆ ਤੁਹਾਡੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਦੇ ਲੈ ਕਹਿੰਦਾ ਕਹਿੰਦਾ ਲਾਪਰੀ ਦੇ ਤੇ ਟੈਂਕੀ ਫੁੱਲ ਆ ਕਹਿੰਦਾ ਮੋਟਰਸਾਈਕਲ ਦੀ।
ਹੂੰ ਹੂੰ।
ਕਹਿੰਦਾ ਕੱਢ ਲਵਾਂ ਉਹ ਦੇਖ ਲੈ ਲੈ।
ਉਹਦਾ ਤੋੜਨਾ ਥਲਿਆ ਥੱਲੇ ਉਤਰੀ ਦੇ।
ਸਾਲਾ ਭਾਈ ਨੂੰ ਤਾਂ ਤੇ ਆ ਦੇਖ
ਲੈ ਉਹ ਗੱਲ ਕਰੀ ਹੈ ਬਈ।
ਇਹ ਸਪਲੈਂਡਰ ਹੈ।
ਖੜਾ ਦੇ ਇਹਨੂੰ
ਬਸ ਬਾਈ ਤੇ ਬਸ ਆਹ ਵੈਲਡਿੰਗ ਕਰਿਆ
ਅੱਜ ਤਾਂ ਬਹੁਤ ਮਾੜੀ ਹੋਈ
ਤੈਂ ਤੋੜਿਆ ਖੜਾ ਤੈਂ ਤੋੜਿਆ ਹੁਣ ਇਹ
ਹੈ
ਉਹ ਅੱਜ ਤਾਂ ਬਹੁਤ ਮਾੜੀ ਹੋਈ ਇਹਦੇ ਨਾਲ ਰੜੋ ਕੀ ਲੈ ਕੇ ਗਿਆ ਮੋਟਰਸਾਈਕਲ ਘਰ ਨੂੰ।
ਕੀ ਹੋ ਗਿਆ?
ਅੱਛਾ
ਕਾਹਦੇ?
ਤੇਲ ਮੁੱਕ ਗਿਆ
ਮੈਂ ਇੱਥੇ ਕੀ ਕਮਾਰੀ ਉਹ ਦੇਰ ਮੁੱਕ ਗਿਆ
ਕਿਹੜੇ ਦਾ?
ਇਹਦੇ ਆਂਦਾ
ਮੈਂ ਕਿਹਾ ਸਾਲਾ ਮੇਰਾ ਪੋਰਾ ਆਈ ਨਹੀਂ ਟੈਂਕੀ।
ਤਾਂ ਹੀ ਹੱਥ
ਘਰ ਤੇ ਮੋਟਰਸਾਈਕਲ ਤੇ ਆਇਆ ਸੀ ਉਰੇ ਤੇ ਸਮੋਸੇ ਲੈਣ ਭੇਜਤਾ ਮੈਂ ਸਮੋਸੇ ਫੜ ਲਿਆ ਵੀ ਖਾ ਕੇ ਚੱਲਦੀ ਘਰ ਨੂੰ। ਇੰਨਾ ਕਿ ਤੇਲ ਤਾਂ ਮੋਟਰਸਾਈਕਲ ਦਾ ਬਸ ਅੱਡੇ ਪਰ ਤੇ ਉਰੇ ਆਇਆ ਉਰੇ ਤੇ ਮੁੜ ਕੇ ਸਟਾਰਟ ਨਹੀਂ ਹੋਇਆ।
ਉਹ ਉੱਥੇ ਜਾ ਕੇ ਆ। ਪਾਣੇ ਵਾਲੇ ਕੱਢ ਕੇ ਨਿਕਲਿਆ ਉੱਥੇ
ਕਹਿੰਦਾ ਮੈਂ ਕੱਢ ਕੇ ਆਪਣੇ ਚ ਪਾ ਲਵਾਂ ਤਾਂ ਹੀ ਕਹਿੰਦਾ ਇਹ।
ਫਿਰ ਉੱਥੇ ਲੈ ਗਿਆ ਘਰ ਨੂੰ
ਥੋੜਾ ਇੰਨਾ ਬੁਰਾ ਹਾਲ ਪੰਚਾਇਤ ਦਾ। ਪੰਜ ਇੰਨਾ ਬੁਰਾ ਹਾਲ ਹੈ
ਕਹਿੰਦਾ ਮੈਨੂੰ ਹਾਕਾ ਮਾਰੀ ਘਰ ਦੇ ਘਰ ਦੇ ਮੈਂ ਖੋਰੇ ਕਰ ਕਿਹੜੀ ਉਧਾਰ ਪਾਣੀ ਹੈ ਜਾਂ ਦੇਖ ਇਹ ਖੋਰੇ ਵਾਲੀ ਇੱਕ ਨਹੀਂ ਕਹਿੰਦਾ ਵੀ ਤੇਲ ਮੁੱਕਿਆ ਵੀ ਦੂਏ ਲਈ ਜਾ।
ਮੈਂ ਦੇਖ ਲੈ
ਹਾਂ ਉਹੀ ਗੱਲ
ਘਰ ਤੇਰੇ ਤੇਰਾ ਇੰਨਾ ਫਿਕਰ ਤਾਂ ਵੀ ਤੋੜ ਕੇ ਲਿਆਉਂਗਾ ਹੈ।
ਵੈਸੇ ਇੱਕ ਗੱਲ ਹੈਗੀ ਐ।
ਬੋਲ।
ਸਰਕਾਰ ਨੂੰ ਇਹਨਾਂ ਨੂੰ ਮੁਫਤ ਤੇਲ ਚਾਹੀਦਾ ਪੰਚਾਂ ਨੂੰ।
ਮੇਰੀ ਗੱਲ ਸੁਣ।
ਹਾਂ।
ਚਾ ਚਾਰ ਪੰਜ ਜਣੇ ਹੁੰਦੇ ਚਲਾਉਣੇ ਨੂੰ ਉੱਥੇ ਇਹੀ ਕੁਛ ਹੁੰਦਾ।
ਗੱਲ
ਸਹੀ ਆ
ਉਹਨੇ ਕਹਿਣਾ ਦੂਆ ਪਵਾਉਂਗਾ ਉਹਨੇ ਕਹਿਣਾ ਦੂਆ ਪਵਾਉਂਗਾ।
ਤਾਂ ਠੀਕ ਹੈ
ਸਹੀ ਆ
ਇਹਦਾ ਵਿਚਾਰੇ ਨੇ ਅੱਜ ਚੱਕਿਆ ਤਾਂ ਅੜੀ ਅੱਜੇ ਬੁਰੀ ਹੋ ਗਈ ਤੇ ਨਾਲ ਤਾਂ।
ਮੈਂ ਤਾਂ ਆਪ ਆ
ਰੋ ਕੇ ਲੈ ਗਿਆ ਘਰ ਨੂੰ।
ਹੁਣ ਤਾਂ ਮੈਂ ਚੱਕੇ ਨਹੀਂ ਕਰਨਾ।
ਮੈਂ ਤਾਂ ਚੱਕੇ ਕਰ ਨਹੀਂ ਟੈਂਕੀ ਖੋਲ ਕੇ ਦੇਖੇਗਾ ਪਹਿਲਾਂ
ਮੋਟਰਸਾਈਕਲ ਮੇਰਾ ਵੀ ਨਹੀਂ ਤਾਂ ਹੈਗਾ ਮੈਂ ਇਹਦੇ ਨੂੰ ਕੱਢ ਕੇ ਪਾ ਦੂੰਗਾ
ਉਹ ਰਾਤ ਦੇ ਟਰੈਕਟਰ ਲੱਭਦਾ ਤਾਂ ਲੱਭਿਆ ਟਰੈਕਟਰ।
ਕਿਹਦਾ ਲੱਭਿਆ ਨੀ ਹੋਣਾ।
ਮੇਰਾ ਤਾਂ ਹੈਗਾ ਦਿੱਤਾ
ਆਪੇ ਤਾਂ ਕਹਿੰਦਾ ਤਾਂ ਕੋਈ ਲੈ ਗਿਆ ਕਹਿੰਦਾ ਪਤਾ ਨਹੀਂ ਕੌਣ ਲੈ ਗਿਆ ਕਹਿੰਦਾ ਕਿਹਨੂੰ ਦਿੱਤਾ ਬਾਪੂ ਨੇ ਕਹਿੰਦਾ।
ਹੂੰ ਕਿਤੇ ਜੱਲਾ ਤਾਂ ਹੀ ਤਾਂ ਲੈ ਗਿਆ।
ਦੇਣੇ ਦੇਣੇ ਨੂੰ ਫਿਰਦਾ ਜੋੜੀਆਂ ਨਾਲ ਫਿਰਦਾ।
ਹੈ
ਯਾਰ ਕਹਿੰਦਾ ਮੈਂ ਨਹੀਂ ਜਾਣਦਾ ਹੈਗਾ
ਉਹ ਵੀ ਠੀਕ ਹੈ ਤਰੱਕੀ ਪਰ ਜਾਣਾ ਚਾਹੀਦਾ ਬੰਦੇ ਨੂੰ ਠੀਕ ਨੀ ਬੰਮੇ ਜਿੱਧਰ ਨੂੰ ਮਰਜ਼ੀ ਤਰੱਕੀ ਕਰੇ ਬੰਦਾ।
ਹੂੰ
ਆਹ।
ਹੁਣ ਇਕੱਠੀ ਜ਼ਮੀਨ ਲੈਣੀ ਹੈ ਕਹਿੰਦਾ ਠੇਕੇ 'ਤੇ।
ਉਹ ਗੱਬੇ ਵਾਲਾ ਗਾਡਰ ਛੋਟਾ ਥੋੜਾ ਜਿਹਾ।
ਲਓ ਉਹਦਾ ਕਦੇ ਉਹਦਾ ਮੇਰੀ ਗੱਲ ਸੁਣ ਲਾ ਉਹਦਾ ਉਹਦਾ ਰਹਿਣ ਦੇਣਾ ਜਿਹਨੇ ਉੱਪਰ ਰਹੂਗੀ ਹੈ? ਉਹਦਾ ਬ- ਬਾਹਰੇ ਨਿਕਲਣੇ ਟੀਨਾ ਮਾੜਾ ਮੋਟਾ ਫਰਕ ਹੋਊਗਾ। ਨਹੀਂ ਤਾਂ ਠੀਕ ਹੀ ਹੈ।
ਚਲੋ ਠੀਕ ਆ।
ਹਾਂ। ਇਹਨਾਂ ਦਾ ਫ- ਇਹਦਾ ਫਰਕ ਪੈ ਗਿਆ ਹੋਣਾ ਮੈਂ
ਯਾਰ ਸਾ- ਤੇਰਾ ਆਹ ਟਰੈਕਟਰ ਹੀ ਬਹੁਤ ਟੌਪ ਦਾ ਬਣਾਤੇ ਇਹਨਾਂ ਨੇ ਤਾਂ ਹੁਣ।
ਕਿਹੜਾ?
ਜੂਗੋ ਜੂਗੋ ਟਰੈਕਟਰ। ਜੀ ਆ ਜੂਗੋ ਯਾਰ 585 ਆ ਇਹਨਾਂ ਨਾਲ ਤੇ ਤਾਂ ਬਹੁਤ ਫਰਕ ਪਾਤਾ ਉਹਦੇ ਚ।
ਜੋ ਇੱਕ ਥੋੜੋ ਆ ਹਾਂ। ਨਵੇਂ ਚ।
ਹਾਂ।
ਹੂੰ
ਕੱਲ ਗਏ ਤੇ ਸੀ ਏਜੰਸੀ ਚ ਜਾਣ ਲੱਗੇ ਖੜ ਗਏ ਉੱਥੇ ਪਰਾਉਣਾ ਕਹਿੰਦਾ ਮੈਂ ਆਉਂਦਾ ਦਿਲਪ੍ਰੀਤ ਕਹਿੰਦਾ ਕਹਿੰਦਾ ਇੱਥੇ ਏਜੰਸੀ ਏਜੰਸੀ 'ਚ ਬਹਿ ਜਾਓ ਹਲੇ।
ਹੂੰ।
ਅਸੀਂ ਟਰੈਕਟਰ ਰੂਟਰ ਬੈਠ ਕੇ ਦੇਖਿਆ ਉੱਪਰ ਐ ਕਾਹਨੂੰ ਕਹਿੰਦਾ ਸਾਲਾ।
ਰੰਗ ਵੀ ਹੋਰ ਕਰਤਾ ਪੇਂਟ।
ਇਹਦੇ ਵਾਲਾ ਹੀ ਪਿੱਛੇ ਦਾ ਹਿੱਸਾ ਸਾਲੇ ਦਾ ਨੋਵੋ ਵਾਲੀ ਕਰਿਆ ਵਾ ਆਪਣੇ ਵਾਲੇ ਨਾਲ ਦਾ ਹੀ।
ਅੱਛਾ।
ਹਾਂ ਪਿੱਛੇ ਭਾਰਾ ਪੂਰਾ ਐਨ ਚੌੜਾ 14 ਦੇ ਟਾਇਰਾਂ 'ਚ।
ਫਰਕ ਪਾਤਾ ਫਿਰ।
ਕਹਿੰਦਾ ਹਾਂਜੀ ਕਿਆ ਸਲਾਹ ਹੈ? ਮੈਂ ਹਲੇ ਸਲਾਹ ਕੋਈ ਨਹੀਂ ਜੀ ਹਲੇ ਖੜ ਜਾਓ।
ਕਸਾਈ ਆਈ ਹੋਈ ਹੈ
ਕਸਾਈ ਆਈ ਵੀ ਤੁਹਾਡੇ ਪੈਨ ਵਾਲੇ ਪੈਸੇ
ਮੈਂ ਸਾਈ ਤੁਹਾਡੇ ਕੋਲ ਆਈ ਹੋਈ ਹੈ।
ਹਾਂ।
ਮੈਂ ਉਦਣ ਕਰ ਲੂਗੇ ਬਸ।
ਹਮ, ਨਾ ਠੀਕ ਹੈ।
ਕਸਾਈ ਤੁਹਾਡੇ ਕੋਲ ਆਈ ਵੀ ਆ।
ਟਰੈਕਟਰ ਹੀ ਬਹੁਤ ਸੋਹਣਾ ਲੱਗਿਆ ਮੈਨੂੰ ਉਹ। ਉਹਦੇ ਇੱਕ ਕਲਰ ਸਾਰਾ ਹੀ ਕਲਰ ਕਹਿੰਦਾ ਆਹੀ ਲੱਗ ਗਿਆ ਹੁਣ ਜਿਹੜਾ ਆਪਣੇ ਨੋਵੋ ਨੂੰ ਆ।
ਹੂੰ ਹੂੰ।
ਮੈਂ ਇਹਦੇ ਨਾਲ ਦਾ ਹੀ ਰਖਾਇਆ ਸਟਿੱਕਰ ਲਵਾਤੇ ਮੈਂ ਟਰਾਲੇ 'ਤੇ ਕੋਈ ਨਾ ਖੜ ਜਾਓ।
ਛਤਰੀ ਕਿਹੜੀ ਦੂਈ ਦੇਣ ਦੰਦੇ ਆ ਕਿਹੜੀ ਦਿੰਦੇ ਹੁਣ
ਛਤਰੀ ਤਾਂ ਆਪਾਂ ਨੇ ਫਿਰ ਲਵਾ ਕੇ ਲਿਆਉਣੀ ਆ ਏਜੰਸੀ ਚੋਂ ਹੀ।
ਉਹ ਦੂਈ ਆ।
ਉਹ ਦੂਈ ਦਿੰਦੇ ਆ ਹੈਂ?
ਹੈਂ?
ਉਹ ਤਾਂ
ਉਹ ਦੂਈ ਦਿੰਦੇ ਆ
ਉਹ ਛਤਰੀ ਹੈ ਨਹੀਂ ਤੀ ਇਹਦੇ ਨਾਲ।
ਉਹਦਾ ਕੱਪੜੇ ਵਾਲੀ ਆ।
ਹਾਂ।
ਬਿਨਾਂ ਛਤਰੀ ਤੇ ਖੜਾ ਤਾਂ ਉਹ ਤਾਂ ਚੱਲ ਲਵਾ ਲਿਆਉਂਗੇ ਫਿਰ ਉਹ ਤਾਂ ਵਿੱਚ ਪ੍ਰਾਹੁਣੇ ਨੇ ਆਪੇ ਗੱਲ ਕਰ ਲੈਣੀ ਚੱਲ ਲੱਗਣੀ ਛਤਰੀ। ਛਤਰੀ ਆਹੀ ਚਾਹੀਦੀ ਜਿਹੜੀ ਆਪਣੇ ਵਾਲੇ ਨੂੰ ਲੱਗੀ ਹੋਈ ਹਨਾ?
ਬਸ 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 ਉਹ ਨਾ ਲਈ ਆ ਫੀਲਿੰਗ ਹਲੇ ਪੈਸੇ ਕਿਸੇ ਕੋਲ ਨਹੀਂ ਹੈਗੇ ਝੂਟੇ ਗਿਆ ਰਹਿ ਵਾਹ
ਉਹ ਫੀਲਿੰਗ ਤਾਂ ਲੈਣੀ ਚਾਹੀਦੀ ਤਾਂ ਹੀ ਪੂਰੀ ਹੁੰਦੀ ਆ।
ਉਹ ਜਿੰਨਾ ਲੰਬਾ ਬ- ਬ- ਜੇ ਨਾ ਛੋਟਾ ਸੋਚੂਗੇ ਗੁਲਾਬ ਸਿੱਧੂ ਦੇ ਕਹਾਣੇ ਕਹਿੰਦਾ ਬੜਾ ਸੋਚੋ ਕਹਿੰਦਾ ਕੁਝ ਬੜਾ ਹੋਊਗਾ।
ਹਾਂ ਠੀਕ ਨਹੀਂ ਬਾਈ ਜੇ ਫੀਲਿੰਗ ਲੰਬਾ ਪਰ ਲੰਬਾ ਸੋਚੂਗੇ ਵਧੀਆ ਸੋਚੂਗੇ ਤਾਂ ਹੀ ਸਾਲਾ ਪੂਰਾ ਹੋਊਗਾ।
ਇੰਨੀ ਫੀਲਿੰਗਾਂ ਵੀ ਨੇ ਲਈ ਆ ਬਸ।
ਲੈ ਇਹ ਲੈਣੀ ਚਾਹੀਦੀ ਆ।
ਚੱਲ ਫੇਰ ਕੱਲ ਨੂੰ ਚੱਲੀਏ।
ਚੱਲ ਚੱਲੀਏ ਅਸੀਂ ਤਾਂ ਤਿਆਰ ਆ ਅਸੀਂ ਤਾਂ
ਗੁੱਠਾ ਹੀ ਲੈ ਆਉਂਗਾ ਕਿੰਨਾ ਟਾਈਮ ਹੋ ਗਿਆ
ਤੁਸੀਂ ਮੇਰੇ ਬਾ ਤੁਸੀਂ ਮੇਰੇ ਬਾਪੂ ਨੂੰ ਨਾ ਪੰਪ ਦੇ ਦਿਓ
ਤਿਆਰ ਆ। ਅਸੀਂ ਕਿਹੜਾ ਨਾਗਦ ਦੇ ਕੇ
ਆ ਲੈ ਉਧਰ ਵੀ ਸੁਣ ਲੈ
ਉਹਨੇ ਜਦੀ ਲੋਨ ਕਰਾ ਲੈਣਾ।
ਨਾ ਨਾ ਗਏ ਗਏ ਲੈ ਜਾਊ ਆਪਣੀ ਗਏ ਲੈ ਗਏ ਲੈ
ਉਹਨੇ ਜਦੀ ਲੋਨ ਕਰਾ ਲੈਣਾ ਕਹਾ ਚੱਲ ਚੱਲੀਏ ਭਾਈ ਏਜੰਸੀ ਉਹਨੂੰ।
ਟਰੈਕਟਰ ਦਾ ਇੱਕ ਦਿਨ ਚ ਮਿਲ ਜਾਂਦਾ।
ਚੱਕਰ ਦੱਸਾਂ ਕਿਆ ਹੈ ਉਹ ਚੱਕਰ ਚੱਕਰ ਦੱਸਾਂ ਕਿਆ ਹੈ ਟਰੈਕਟਰ ਵਧੀਆ ਮੈਂ ਤੈਨੂੰ ਦੱਸਾਂ ਚੱਕਰ ਕਿਆ ਹੈ ਜਦ ਬੰਦਾ ਕਮਾਉਂਦਾ ਫਿਰ ਕੋਈ ਚੱਕਰ ਨਹੀਂ ਹੁੰਦਾ ਤਾਰਨੇ ਵਾਲਾ
ਹੋਰ ਸਾਮਾਨ ਲੈਣਾ ਔਖਾ ਹੁੰਦਾ। ਨਹੀਂ ਚੀਜ਼ ਵਧੀਆ ਉਹ ਉਹ ਤਾਂ ਮੈਂ ਪਤਾ ਨਹੀਂ ਕਿਆ ਕਹਿਣ ਲੱਗਿਆ ਉਹ ਤਾਂ ਠੀਕ ਆ।
ਤਾਰਨੇ ਵਾਲਾ ਕੋਈ ਚੱਕਰ ਨਹੀਂ ਪਹਿਲਾਂ ਅਸੀਂ ਵੀ ਆਹੀ ਕੋ ਕਰਦੇ ਤੇ।
ਮੈਂ ਤਾਂ ਮੈਂ ਤੈਨੂੰ ਹੱਸਦਾ ਉਹ ਪੈਸਾ ਤਾਂ ਚੜੀ ਕਰਦਾ।
ਅਸੀਂ ਵੀ ਡਰਦੇ ਤੇ ਵੀ ਪੈਸਾ ਨਾ ਚੜ ਜਾਵੇ ਸਿਰ ਪੈਸਾ ਨਾ। ਪੈਸਾ ਚੜੀ ਜਾਏ ਕਰਦਾ ਉਤਰੀ ਜਾਏ ਕਰਦਾ।
ਮੈਂ ਤੈਨੂੰ ਗੱਲ
ਬੰਦੇ ਨੂੰ ਆਪਣੀਆਂ ਰੀਝਾਂ ਪੂਰੀਆਂ ਕਰਨੀਆਂ ਚਾਹੀਦੀਆਂ ਉਮਰ ਦੇ ਹਿਸਾਬ ਨਾਲ ਬਸ। ਗੱਲ ਖਤਮ ਆਪਣੇ ਕੋਲ ਤਾਂ ਗੱਲਾਂ ਹੀ ਦੋ ਆ
ਤਾਂ ਫਿਰ ਬੜਾ ਤੇਰਾ ਉਹ ਵੀ ਛੋਟਾ ਇਹਦਾ ਹੋ ਜੂ ਨਹੀਂ ਬੜਾ ਇਹਦਾ ਤੇਰੀ ਛੋਟਾ ਤੂੰ ਚਲਾਈ ਜਾਏਂਗਾ ਹੈ?
ਹਾਂ
ਅਸੀਂ ਤਾਂ ਹੁਣ ਵਾ ਕਹੀ ਵਾਲਾ ਧੱਕਾ ਮੋੜਨੇ ਵਾਲੇ ਅਸੀਂ ਤਾਂ ਹੁਣ
ਕੰਮ ਪਰ
ਲੈ
ਠੀਕ ਨਹੀਂ ਬਾਈ? ਹੁਣ ਨਹੀਂ ਟਰੈਕਟਰ ਟੂਟਰ ਚੱਲਦਾ ਹੈਗਾ।
ਕਾਹ ਤੇ ਨਹੀਂ ਚਲਾਉਣਾ ਆਉਂਦਾ ਤੈਨੂੰ
ਲੈ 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 ਬਾੜਾ ਸਾਲਾ ਇੱਧਰ ਉੱਧਰ ਹੋ ਗਿਆ। ਇੱਧਰ ਜਾਂਦਾ ਤੂੰ ਇੱਧਰ ਜਾਂਦਾ ਤੂੰ ਇੱਧਰ ਜਾਂਦਾ। ਆਪਣਾ ਇੱਕ ਹੀ ਠੀਕ ਆ।
ਜਾਂ ਦੂਏ ਚਲਾਏ ਹੋਏ ਸਕੋਟ ਹੋਣੇ ਕਿਤੇ ਰੋਡ ਕਾਲੇ ਨਹੀਂ
ਉਹ ਚਲਾਈ ਤਾਂ ਜਾਉਂਗੇ ਚਲਾਈ ਤਾਂ ਜਾਣਾ ਸੀ। ਫਿਰ ਇਹਨੇ ਡਰਾਈਵ ਸਾਡੀ ਪਸੰਦ ਨਹੀਂ ਨਾ ਹੈਗੀ।
ਹੈ
ਇਹਨਾਂ ਨੇ ਡਰਾਈਵ ਲਈ ਸਾਡੇ ਵਾਲੀ ਪਸੰਦ ਨਹੀਂ ਹੈਗੀ।
ਹਾਂ ਆ ਚੀਜ਼ ਆ
ਹਾਂ
ਸਮਝਿਆ? ਹਾਂ। ਇਹ ਤਾਂ ਸਾਡੇ ਮੋਟਰਸਾਈਕਲ ਨੂੰ ਕਹਿੰਦਾ ਕਿੱਕਣਾ ਚਲਾਉਂਦਾ ਤੂੰ।
ਇਹ ਤਾਂ ਮੈਨੂੰ ਕਹਿੰਦੇ ਨਹੀਂ ਵੀ ਬਾਤ ਕਿੱਥੇ ਮੈਂ ਬੈਕ ਲਾਉਣਾ
ਮੋਟਰਸਾਈਕਲ ਨੂੰ ਤੂੰ ਦੱਸਦਾ ਕਿਵੇਂ ਚਲਾਉਂਦਾ ਗੇਰੇ ਨਹੀਂ ਕੱਢਦਾ ਚੌਥੇ ਚ ਲਈ ਫਿਰੀ ਜਾਂਦਾ ਥੋੜੇ ਦਿਨਾਂ ਬਾਅਦ ਖਤਮ ਹੈ
ਆਹੋ ਠੀਕ ਆ। ਆਟੋ ਟਰੈਕਟਰ ਚਾਹੀਦਾ।
ਕੰਮ ਤੁਹਾਡੇ ਦੋਵਾਂ ਦਾ ਹੀ ਇਹੀ ਹੈ ਮੋਟਰਸਾਈਕਲ ਵਾਲਾ ਤਾਂ
ਉਹ ਟਰੈਕਟਰ ਟਰੈਕਟਰ ਵੀ ਆਟੋ ਹੀ ਚਾਹੀਦਾ।
ਹੈ
ਆਟੋ ਚਾਹੀਦਾ ਸਕੂਟਰੀ ਮੰਗਣਾ।
ਆਟੋ ਚਾਹੀਦਾ ਲੈ।
ਮੋਟਰਸਾਈਕਲ ਵੀ ਆਟੋ ਚਾਹੀਦਾ।
ਆ ਵੀ ਆਟੋ ਚਾਹੀਦਾ।
ਇਹਨੂੰ ਤਾਂ ਐਂ ਸਕੂ ਇਹਨੂੰ ਸਕੂਟਰੀ ਲੈ ਕੇ ਦੇ ਦੇਣੀ ਮੈਂ। ਸਕੂਟਰੀ ਹੈ ਉਹ ਇਹ ਚਲਾਈ ਜਾਊਗਾ ਸਕੂਟਰੀ ਮੋਟਰਸਾਈਕਲ ਦਾ ਤਾਂ ਨਾਸ ਮਾਰ ਦਿੰਦਾ।
ਇਹਤੇ ਨਹੀਂ ਚੱਲਣੀ ਹੈਗੀ ਇਹਤੇ ਨਹੀਂ ਚੱਲਣੀ ਸਕੂਟਰੀ ਤਿਲਕਦੀ ਬਹੁਤ ਆ।
ਕੁਛ ਨਹੀਂ ਹੁੰਦਾ ਚਲਾਈ ਜਿਹੜੀ ਨੇ
ਮੈਂ ਤੈਨੂੰ ਦੱਸਤਾ ਆਲੂ ਵਾਂਗੂ ਛਿੱਲ ਹੋਣਾ।
ਬੜੇ ਟਾਇਰ ਪਵਾ ਲੂੰਗਾ ਸਾਲੇ। ਤਾਂ
ਦੂਏ ਲਵਾ ਕੇ ਦੇ ਦੇਣੇ
ਉਹ ਭੱਜਦੀ ਜ਼ਿਆਦਾ ਹੈ।
ਗਿਆ ਉਹਨੂੰ ਕਿਆ
ਮੋੜ ਪਰ ਨਾ ਬ੍ਰੇਕਾਂ ਦੀ ਦੋਹੇ ਕੰਮ ਕਰਦੀਆਂ ਹੋ ਜਾਣਾ ਮਿੰਟ 'ਚ ਇਹਨੇ ਇਹ
ਉਹ ਨਹੀਂ
ਚਿਕੜੀ ਆ ਮਾੜੀ ਜਿਹੀ
ਕਾਰੀ ਕਾਲੀ ਬਹੁਤ ਕਰਦੇ ਆ।
ਚੱਕਰ ਦੱਸਾਂ ਕਿਆ ਕਰਨਾ?
ਤੇ
ਇਹਨੇ ਚਲਾਈ ਤਾਂ ਜਾਣੀ ਇਹਨੂੰ ਦੂਏ ਟਾਇਰ ਲਵਾ ਕੇ ਦੇ ਦੇਣੇ ਜਿਹੜੇ ਲੱਤਾਂ ਜੀਆਂ ਵਾਲੇ ਲਵਾ ਕੇ ਫਿਰਦੇ ਹੁੰਦੇ ਆ।
ਉਹ ਇਹ ਇਹ ਕਹਿੰਦਾ ਇੱਧਰ ਲਾਇਓ ਨਾ।
ਫੇਰ ਤਾਂ ਨਹੀਂ ਗਿਰੂਗਾ।
ਆਹ ਵਾਲੇ ਲਵਾ ਦੇਣੇ ਆ ਵੀ ਇਹ ਨਾ ਇੱਧਰ ਨੂੰ ਜਾਵੇ ਨਾ ਇੱਧਰ ਨੂੰ ਜਾਵੇ ਨਿਆਣੇ
ਹਾਂ
ਨਾ ਨਾ ਉਹ ਉਹਦਾ ਠੀਕ ਆ ਉਹਦਾ ਰੇਸ ਘੱਟ ਕਰ ਲਾ ਆਪਣੀ ਇੰਜਣ ਹੀ ਦਬਦਾ ਉਹਦਾ।
ਕਿਹਦੀ ਕਿਹਦਾ?
ਤੇਰੀ
ਨਹੀਂ ਸਕੂਟਰੀ ਚਲਾਉਣ ਨੂੰ ਬਹੁਤ ਵਧੀਆ ਪਰ ਉਹ
ਸਕੂਟਰੀ ਆ।
ਹਾਂ
ਪਿਆਰ ਕਾ ਚੱਲਣੀ ਜਿਹੜਾ ਤੁਸੀਂ ਮੋਟਰਸਾਈਕਲ ਕਾ ਧੱਕਾ ਕਰਦੇ ਆ ਨਾ
ਧੱਕਾ ਮੇਰੀ ਗੱਲ ਸੁਣ ਭਜਾਉਣੇ ਭਜੂਣੇ ਵਾਲੇ ਅਸੀਂ ਦੋਹੇ ਨਹੀਂ ਹੈਗੇ
ਉਹ ਫੇ ਖੇਤ ਨੂੰ ਥੋੜਾ ਜਾਣੀ ਉਹ।
ਉਹ
ਸਾਡਾ
40 ਦਾ ਵੱਧ ਨਹੀਂ ਜਾਂਦੇ ਸੀ
ਭਜਾਉਣੇ ਨਹੀਂ ਹੈਗਾ
ਸਾਡਾ ਮੋਟਰਸਾਈਕਲ 35 40 ਹੱਦ ਹੈ ਬਸ ਤੇ ਰੋਪੜ ਨੂੰ ਜਾਣਾ ਜਿੱਥੇ ਮਰਜ਼ੀ ਨੂੰ ਹਾਂ ਬਾਏ
ਦੇਖ ਮੇਰੀ ਗੱਲ ਸੁਣ ਲੈ। ਹੈਲੋ। ਮੋਟਰਸਾਈਕਲ 40 35 40 ਤੋਂ ਹੀ ਵੱਧ ਨਹੀਂ
ਉਹ ਚੱਲਦੀ
ਕਹਿੰਦਾ
ਚਲਾਉਣਾ ਫਿਰ ਉਹੀ ਗੱਲ ਹੈ ਪਰ ਗੱਡੀ ਨਹੀਂ ਖੜੀ ਖੜੀ ਚੱਲਦੀ।
ਉਹਦੀਆਂ ਬ੍ਰੇਕਾਂ ਵੀ ਸਾਫ ਕੇ ਵੱਜਦੀਆਂ। ਹਾਂ
ਗੱਡੀ ਮੈਂ 90 100 90 100 ਆਲਟੋ ਹੀ
ਤੈਨੂੰ ਮੈਂ ਉਹੀ ਦੱਸਦਾ ਇਹਦੀ ਬ੍ਰੇਕ ਤੂੰ ਜਿੱਕਣਾ ਮਾਰ ਲੈਂਦਾ ਉਕਣਾ ਉਹਦੀ ਬ੍ਰੇਕ ਨਹੀਂ ਵੱਜਦੀ ਹੈਗੀ
ਆਹੋ ਉਹਦਾ ਕੰਟਰੋਲ ਬਹੁਤ ਆ ਬਾਈ
ਤੈਂ ਪਹਿਲੇ ਗੇਰ ਬਾਰ ਉੱਥੇ ਘੋਲ ਪਿਆ ਤਾਂ ਗੱਡੀ ਨੂੰ
ਕਿਹਦਾ ਇਹਨਾਂ ਦਾ ਤਾਂ ਕੰਟਰੋਲ ਬਹੁਤ ਆ ਸਕੂਟਰੀਆਂ
ਹੁਣ ਸਕੂਟਰੀ ਉਹਦਾ ਸਕੂਟਰੀ ਦਾ ਵੀ ਕੰਟਰੋਲ ਬਹੁਤ ਹੈ ਯਾਰ
ਉਹ ਸੱਟ ਮਾਰਦੀ ਆ ਉਹ ਕਹਿੰਦਾ
ਦਾ ਇੰਨਾ ਉਹਨਾਂ ਕੰਟਰੋਲ ਨਹੀਂ ਹੈਗਾ ਨਵੀਂ
ਜਾਂ ਤੁਸੀਂ ਵਾਲੇ ਲੈਦਰ ਨਹੀਂ ਪਵਾਉਣੇ ਹੈਗੇ ਕੰਟਰੋਲ ਸਵਾਰ ਰਹਿਣਾ ਜਦ ਮੈਂ ਲੈਦਰ ਨਹੀਂ ਪਾਉ ਤਾਂ ਰੇਸ ਨਾਲੇ ਕੰਟਰੋਲ ਹੁੰਦੀ ਹੈ
ਯਾਰ ਤੂੰ ਹੈਂ
ਉਹ ਹੁੰਦੀ ਤਾਂ ਹੈਗੀ ਆ ਤੈਨੂੰ ਮੈਂ ਦੱਸਦਾ ਵੀ ਜਿੰਨਾ ਮੋਟਰਸਾਈਕਲ ਦਾ ਕੰਟਰੋਲ ਹੁੰਦਾ ਉਹਨਾਂ ਐਕਟਿਵਾ ਦਾ ਨਹੀਂ ਹੁੰਦਾ
ਜਣੀ ਉਹ ਸਲਿੱਪ ਥਲੀ ਸਲਿੱਪ ਛੇਤੀ ਕਰ ਜਾਂਦੀ ਹੈ ਹੁਣ ਮੈਂ ਸਵੇਰੇ ਉਹ
ਹਾਂ ਸਲਿੱਪ ਛੇਤੀ ਕਰ ਦਿੰਦੀ ਆ
ਉਹਦੇ ਟਾਇਰ ਛੋਟੇ ਹੁੰਦੇ ਨਾ
ਭਾਲ ਨੂੰ ਗਿਆ ਏ
ਛੋਟੇ ਟਾਇਰ ਹੁੰਦੇ ਗੇੜੇ ਜ਼ਿਆਦਾ ਹੁੰਦੇ
ਗਾ- ਇਹ ਹੁਣ ਕੱਚੀ ਬਹੀਂ ਤਾਂ ਚੱਲ ਜਾਂਦਾ ਮੀਂਹ ਚ ਉਹਨੇ ਥੋੜੋ ਜਾਣਾ
ਉਹਨੇ ਨਹੀਂ ਜਾਣਾ
ਹੁਣ ਤੂੰ ਐਂ ਹਿਸਾਬ ਲਾ ਲਾ ਵੀ ਜੇ 1 ਮਿੰਟ ਵਿੱਚ ਇਹ 10 ਗੇੜੇ ਕੱਢਦਾ ਉਹਨੇ 30 ਕੱਢ ਦੇਣੇ ਇਹਦੇ ਨਾਲੋਂ
ਉਹ ਮੇਰਾ ਸਵੇਰ ਦੁਪਹਿਰੇ ਮੈਂ ਜੋ ਚਲੇ ਮੈਂ ਬਾਲ ਲਿਆ ਗੰਨਾ ਦੇ ਗੰਨ ਥਰਮੋਸ ਚੱਕਣ ਗਿਆ ਗੰਨਾ ਬੰਨਦੇ ਪਈਏ
ਬਈ ਪੈਰ ਤਾਂ ਨਹੀਂ ਲੱਗੂਗਾ ਉੱਪਰ ਉਹ ਦੂਆ ਬਹੁਤ ਉੱਚਾ ਹੈ ਪੈਰ ਤਾਂ ਨਹੀਂ ਲੱਗੂਗਾ ਥੋੜੀ ਥੋੜੀ ਜਿਹੀ ਵਾਲਾ ਤੇਰਾ ਕਿੰਨਾ ਹੈ ਉਹ
ਹੂੰ ਨਾ ਮੇਰਾ ਸਵਾ ਕੁ ਨੌ ਫੁੱਟ
ਉਹ ਤਾਂ ਬਹੁਤ ਉੱਚਾ 11 ਫੁੱਟ ਹੈ
ਸਾਡੇ ਵਾਲਾ ਉਹ 11 ਫੁੱਟ
ਤੁਹਾਡੇ ਵਾਲਾ ਤਾਂ ਬਹੁਤ ਉੱਚਾ
ਬਹੁਤ ਉੱਚਾ ਹੈ
ਅੱਛਾ ਫੁੱਟਾ ਲੱਗਿਆ ਵਾ ਲਾਉਣ ਇਹ
ਠੀਕ ਹੈ ਯਾਰ ਸਪੋਰਟਾਂ ਹੁਣ ਲੱਗ ਜਾਣੀਆਂ ਆਪਣਾ ਵਧੀਆ ਆਪਣਾ ਲੱਗ ਗਿਆ ਨਾ ਵਧੀਆ ਸਪੋਰਟਾਂ ਹੁਣ ਅੱਧ ਨਹੀਂ ਗਾਡਰ ਤੇ ਲੱਗ ਗਈ ਸਮਝ ਲੈ ਠੀਕ ਨਹੀਂ ਗੱਲ ਪੈ ਪਏ ਥਲੇ ਦੋ
ਹੂੰ, ਲਵਾ ਤੇ ਮੈਂ ਲਾ ਦੇ ਲੋੜ ਤਾਂ ਹੈ ਨਹੀਂ ਤੀ ਯਾਰ ਲੋੜ ਨਹੀਂ ਤੀ ਯਾਰ
ਹੈਂ? ਲੋੜ ਤਾਂ ਹੈ ਨਹੀਂ
ਆਏ ਤਾਂ ਇਹ ਝੂਟ ਕੇ ਦੇਖ ਲਿਆ ਉੱਪਰ ਹੀ ਨੇ
ਐ ਉਹ ਅੱਧ- ਅੱਧਾ ਗਾਡਰ ਤਾਂ ਵਿੱਚ ਚੜਿਆ ਵਾ ਟੀਨਾ ਦੇ ਕਿੱਥੇ ਤੱਕ
ਉਸਤਾਦ ਜੀ ਆ ਗਏ
ਆ ਜਾ ਆ ਜਾ ਆਏ ਨਿਕਲਦੇ ਸਾਲੇ ਚੱਕਣਾ ਤੂੰ ਅੱਜ ਹੈ
ਅੱਜ ਪਹਿਰਾ ਵੀ ਆ
ਹੈ ਵੀ ਇਹ
ਆਹੋ ਅੱਜ ਪਹਿਰਾ ਵੀ ਆ।
ਆਦਾ
ਸਾਡਾ ਚਾਰ ਪੰਜ ਜਣਿਆਂ ਦਾ ਏ।
ਤੂੰ ਜਾਊਂਗਾ ਮੈਂ ਜਾਊਂਗਾ ਨਹੀਂ
ਹਾਂ, ਮੈਂ ਜਾਇਆ ਇਹਨਾਂ ਨਾਲ ਸਾਹਿਬਜੋਤ ਨਾਲ ਹੀ ਆ
ਨਹੀਂ।
ਬਈ
ਪਹਿਲਾ ਕਿਹਦਾ ਹੈ
ਤੁਹਾਡੇ ਨਾਲ ਹੀ ਨਹੀਂ ਲਾਉਣਾ ਪੈਰਾ ਉਹ ਕਹਿੰਦਾ ਮੈਂ ਜਾਊਗਾ ਸਾਹਿਬ
ਇਹਨੇ ਨਾਲ ਦੱਸ ਜਿੱਕਣਾ ਮਰਜ਼ੀ ਚੱਲੋ ਜੀ ਪਹਿਲਾਂ ਤਾਂ ਪਹਿਲਾਂ ਹੀ ਆ
ਮੈਂ ਸਾਹਿਬਜੋਤ ਹੈ ਜੱਗਾ ਹੈ ਲਾਪਰੀ ਹੈ
ਹਾਂ ਮੁੰਡੇ ਖੁੰਡਿਆਂ ਦਾ ਪਹਿਰਾ ਚਾਚੇ ਤੂੰ
ਸਿਆਣਾ ਵੀ ਚਾਹੀਦਾ ਕਿਤੇ
ਸਿਆਣਾ ਵੀ ਚਾਹੀਦਾ ਵਿੱਚ ਥੋੜਾ ਫੈਸਲਾ ਕਰਾਉਣੇ ਨੂੰ ਫਿਰ
ਮੁੰਡੇ ਵੀ ਚਾਹੀਦੇ ਆ ਹਾਂ ਤੁਹਾਡਾ ਕੀ ਪਤਾ
ਇਹ ਨਿਗਾਹ ਰੱਖੂਗਾ ਇਹਦੀ ਗੱਲ ਸੁਣ ਲਾ
ਆ ਪੰਜ ਦਾ ਗਾਲੇ ਲਵਾ ਲਈ ਹੁਣ ਨਾਲੇ ਉਹ ਬਾਬਾ ਠੀਕ ਆ ਫਿਰ ਤਾਂ ਪੰਚਾਇਤ
ਪੰਜ ਨਾਲੇ ਆ ਸਾਡੇ ਹੂੰ ਹੂੰ। ਲੈ
ਮੈਂ ਕਹਿੰਦਾ
ਮੈਂਬਰ ਹੈਗਾ ਏ ਫਿਰ ਤਾਂ ਹੈਗਾ ਏ
ਚੌਕੀਦਾਰ ਨੇ ਸਪੈਸ਼ਲ ਹਾਕ ਮਾਰੀ ਕਹਿੰਦਾ ਤੇਰਾ ਪਹਿਰਾ ਇਹਨਾਂ ਨਾਲ ਲਾਤਾ ਮੈਂ
ਮੇਰੀ ਗੱਲ ਸੁਣ ਉਹ ਕਹਿੰਦਾ ਭੁਲਾਈ ਦਿੱਤਾ ਸਿਆਣਾ ਬੰਦਾ ਚਾਹੀਦਾ ਇਹਨੂੰ ਨੇਰੇ 'ਚ ਬਹੁਤ ਦਿੰਦਾ ਨੈਣਾ ਦੇ ਵੀ ਉੱਤੇ ਮਰੂਦ ਦੇਖ ਗਿਆ ਤਾਂ ਇਹਨੂੰ
ਆਹੋ ਠੀਕ ਆ ਯਾਰ।
ਮਰੂਦ ਦੇਖ ਲੈਂਦਾ ਇਹ ਇੱਥੇ ਦੇ ਦੇਖਿਆ ਤਾਰੇ ਤੇ ਉਰੇ ਦੇ ਦੇਖਿਆ ਤੋਰ ਤੇ ਖੜੇ ਹੁਣ ਤਾਂ ਬੂਟੇ ਆ ਗਏ ਮੂਰੇ
ਤੁਹਾਨੂੰ ਕਿ ਚੋਰ ਦੇਖਣਾ ਨੇਰੇ 'ਚ ਇੱਥੇ ਇਹਨੇ ਇੱਥੇ ਇਹਨੇ ਚੋਰ ਉਹ ਉੱਥੇ ਦੇਖ ਜੇ ਕਰ ਇਹਨੂੰ ਬਿੜਕ ਗੱਲ ਉਹ ਉੱਥੇ ਚੜੇ ਹੋਏ ਤੇ ਸਿਰੇ
ਨਹੀਂ ਉੱਪਰ ਚੜਿਆ ਹੋਇਆ ਤਾਂ ਮੈਨੂੰ ਲੱਗਦੀ
ਹਾਂ ਜ- ਜਦ ਲੋਕਡਾਊਨ ਦਾ ਬਾਈ ਪਹਾੜ ਤਾਂ ਦੇਖਿਆ ਅਸੀਂ ਵੀ ਪਹਾੜ ਤਾਂ
ਜਦ ਲੋਕਡਾਊਨ ਲੱਗਿਆ ਵਾ ਤਾਂ ਜਦ ਲੋਕਡਾਊਨ ਤਾਂ ਜਦ ਦੀ
ਪਹਾੜ ਦਾ ਦੇਖ
ਦੇਖ ਪਹਾੜ ਤਾਂ
ਗੱਲ ਆ
ਉਹ ਜਦ ਬਾਈ ਮੌਸਮ ਬਹੁਤ ਸਾਫ਼ ਦਾ
ਦੇਖੇ ਪਹਾੜ ਵੀ ਦਿਖੇ
ਭਾਈ ਮੇਰੀ ਗੱਲ ਸੁਣ ਜਦ ਵੀ ਮੀਂਹ
ਫੇ ਮਰੂਦ ਵੀ ਨਹੀਂ ਦਿਖਦੇ ਤੇ
ਤੇ ਮਰੂਦ ਦਾ ਇੰਨਾ ਵੀ
ਜਦ
ਪੈਂਦਾ ਮੀਂਹ ਹਟਣ
ਨਹੀਂ
ਪ੍ਰਦੂਸ਼ਣ ਖਤਮ
ਦੇ ਬਾਅਦ ਫਿਰ ਦੇਖ
ਮਰੂਦ ਵੀ ਨਹੀਂ ਦਿਖਦੇ ਤੇ
ਤਾਂ
ਤੇ ਮਰੂਦ ਥੋੜੋ ਦਿਖਦੇ ਤੇ ਆਹ ਮਰੂਦ ਤਾਂ ਉਰੇ ਦੇ ਨੀ ਦਿਖਦਾ ਇੱਥੇ ਕਿਹੜਾ ਪੋਲਿਊਸ਼ਨ ਆ ਸਾਹਮਣੇ ਮਰੂਦ ਨੀ ਦਿਖਦਾ ਲੱਗੇ
ਦੇਖਦੇ ਤੇ ਲੈ ਤੁਹਾਡੀ ਅੱਖੇ ਨਹੀਂ ਸਲੀ ਦੇਖਣ ਵਾਲੀ ਆ
ਹਾਂ ਕਹਿੰਦਾ ਕਿ
ਲਾ
ਅੱਖ ਦੇਖਣ ਵਾਲੀ ਆਈਦੀ ਹੈ
ਜਮ
ਆਹੋ ਅਸੀਂ ਜਾਣਾ ਨਹੀਂ ਤਾਂ ਉੱਥੇ ਦੇਖਣ
ਹਾਂ ਸਿੱਧ ਹੋ ਗਿਆ
ਆ ਤੁਹਾਨੂੰ ਦੱਸਤਾ ਵੀ ਮਰੂਦ
ਕਿਹਨੇ ਕਹਿਣਾ
ਬਸ
ਲੱਗਿਆ ਹੋਇਆ ਨੇ ਤਾਂ ਹਾਂ
ਵੀ ਦੇਖਿਓ ਤੁਸੀਂ ਜਾਓ ਵੀ ਲੱਗੇ ਹੋਏ ਆ।
ਚਾਚੇ
ਨਾ ਨਾ ਇਹਨੇ ਪਤਾ ਕਿਹੜਾ ਦਾ ਉਹ ਮੇਰੀ ਉਂਗਲੀ ਸਿੱਧ ਨਹੀਂ ਜਾਓ ਬਸ।
ਠੀਕ ਹੈ
ਚਾਚੇ ਨੂੰ ਆਇਆ ਕਹਿਣਾ ਕਬੂਲ ਹੈ ਕਬੂਲ ਹੈ ਹੁਣ ਮੰਨਣੀ ਪੈਣੀ ਪਈ ਸਿਆਣੇ ਬੰਦੇ ਦੀ ਹਾਂ ਹੁਣ ਅਸੀਂ ਮੇਕਅਪ ਕਰ ਲਈ ਜਾਣਾ
ਹਾਲੀ ਚਲੋ ਵੇ ਤਿਆਰੀ ਕਰੋ
ਇਹਨੇ ਪੈਰੇ ਇਹਨੇ ਪੈਰੇ ਪਰ ਤੇ ਨਹੀਂ ਉੱਠਣਾ 10
ਬਸ ਚਲੇ ਜਾਣਾ।
ਬੰਦੇ ਦਾ ਕਰੋ ਪਹਿਲਾਂ
ਉਹ ਕਾਲਾ
ਵਜੇ ਤਾਂ ਉੱਠਣਾ 11
ਕਿਹੜੇ ਜਾਣਾ।
ਕਹਿੰਦਾ ਮੈਂ ਜਾਣਾ ਏ ਕਾਲਾ ਮੈਨੂੰ ਪਰਸੋਂ ਕਹਿੰਦਾ ਕਹਿੰਦਾ ਉਹ ਕਹੀ ਜਾਂਦੇ ਆ ਤੂੰ ਨਹੀਂ ਆਉਂਦਾ ਹੈਗਾ।
ਹੂੰ
ਕਹਿੰਦਾ ਮੈਂ ਜਾਣਾ ਏ ਹੁਣ ਕਾਲੇ ਦੀ ਗੱਡੀ ਜਾਊਗੀ ਇੱਕ।
ਫੇ ਦੇਖੋ ਕਾਲੇ ਦੀ ਨਹੀਂ ਫੇਰ ਦੋ ਲੈ ਜਾਂਗੇ।
ਠੀਕ ਨਹੀਂ ਗੱਲ? ਆਹੋ।
ਨਹੀਂ ਆਲਟੋ ਜਾਊਗੀ ਸਾਹਿਬ ਜੀ 35 ਵੜਦੇ ਹਾਂ
ਤਿਆਰ ਆ ਉਹ ਤਾਂ ਹੁਣ ਮੇਕਅਪ ਕਰਿਆ ਹੀ ਬੈਠੀ ਆ। ਉਹਨੇ ਤਾਂ ਐ ਚਾਬੀ ਘੁੰਮਦੀ ਵਿਚਾਰੀ ਦੀ।
ਨਾ ਆਪਾਂ ਨੇ ਫਿਰ ਆਲਟੋ ਦੱਬ ਲੈਣੀ ਕਰ ਲਈ ਛੁੱਟੀ ਕੱਲ ਤੂੰ ਵੀ ਘੁੰਮੀ ਨਾਲ।
ਹਾਂ ਯਾਰ ਮੈਨੂੰ ਕਹਾਂ ਲੈ
ਆ ਦੇ
ਉਹ ਲੈ ਜੂਗੇ। ਪਰ ਤੈਨੂੰ ਇਹਦੇ ਗਰਦਨ ਬਾਹਰ ਨੂੰ ਕੱਢ ਕੇ ਬਿਠਾਉਣਾ
ਨਹੀਂ ਯਾਰ ਕਰੂੰਗਾ ਯਾਰ।
ਪਾ-
ਇਹ
ਇਹਦੇ ਡਿੱਗੀ
ਪਰਨਾ ਪਰਨਾ ਇਹਦੇ ਆਪ ਬੰਦੀ
ਤਾਂ ਉਈਓ ਕਰੀ ਜਾਂਦਾ ਯਾਰ
ਆਏਂ ਕਰ ਉਹ ਉੱਥੇ ਜਾਇਆ ਮਾੜਾ ਜਿਹਾ ਅੱਡੇ ਪਰ ਅੱਡੇ ਪਰ ਜਾਇਆ।
ਇਹ ਡਿੱਗੀ ਚ ਗਏ ਉਹ ਕਰ ਨਹੀਂ ਉਲਟੀਆਂ ਲੱਗ ਜਾਂਦੀਆਂ ਇਹਨੂੰ
ਇਹਨੂੰ ਦਵਾਈ ਲੈ ਜਾਣੀ
ਕਿਆ?
ਅੱਛਾ
ਇਹਨੂੰ ਦਵਾਈ ਦਵਾ ਲੈ ਜੂਗੇ।
ਅੱਡੇ ਪਰ ਜਾਇਆ ਉੱਧਰ ਹਰੀ ਇਧਰ ਹਰੀ ਦੇ ਕੋਲ ਮਾੜਾ ਜਿਹਾ
ਉਹ ਦਵਾਈ ਨਹੀਂ ਦਵਾਈ ਨਹੀਂ ਉਹ ਨਹੀਂ ਨਹੀਂ ਉਹ ਇਹਨੂੰ ਲੈ ਕੇ
ਨਾ ਹਾਂ ਪਹਿਲੇ ਹੀ ਲਿਆਂਦਾ ਘਬਰਾਹਟ ਵਾਲੀ
ਬੋਡੀ ਉਹ ਕਰ ਕਰਿਆ ਮੜ ਜਾ।
ਲੈ ਕੇ ਹੀ ਖਾਲੀ ਪੇਟ ਜਾਣਾ ਇਹਨੂੰ। ਖਾਲੀ ਪੇਟ ਲੈ
ਕਾਹਦੇ ਲੈ।
ਉਲਟੀ ਕਰਦਾ ਸਾਲਾ
ਇੰਨੀ ਛੇਤੀ
ਆਜੀ ਘੋੜੀ ਲੈ ਕੇ ਗਏ ਭਾਈ ਉੱਥੇ
ਉਹ ਫੇਰ ਜੇ ਸਾਲੇ
ਉਹ ਲੈ ਆ- ਅੱਡਾ ਜੱਗ ਜਿੱਡਾ ਗਲਾਸ ਉੱਪਰ ਤੇ ਅਬਲਾ ਸਬਲਾ ਅਮਰੂਦ ਮਰਾਦ ਸਾਰੇ ਇੱਕ ਹਿਸਾਬ ਤੇ ਛੜੇ ਵਿੱਚ
ਇਹ ਜੋ ਔਖਾ ਕੰਮ ਹੋ ਗਿਆ ਜੂਸ ਪਿਲਾਤੇ
ਇਹ ਵੀ ਸਾਰਾ ਕੁਝ ਪੀੜ ਦਾ ਸਾਲਾ
ਕੁਛ ਨਾ ਕਰਿਓ ਕੁਛ ਨਾ ਕਰਿਓ ਡਿੱਗੀ
ਅੰਨਾ ਕਰ
ਐਡਾ ਕਰਾ ਦੇਤਾ
ਓ ਪ੍ਰਗਟ ਵਾਲੀ ਗੱਡੀ ਦੀ ਡਿੱਗੀ ਬਹੁਤ ਬੜੀ ਆ
ਜਿੰਨੇ ਬਈ ਜਿੰਨੇ ਗੁੰਜਾਇਸ਼
ਜੜੀ
ਗਰਦਨ ਪਿੱਛੇ ਕੱਢ ਕੇ ਡਿੱਗੀ ਉੱਪਰ ਰੱਖ ਦਿਓ।
ਨਹੀਂ ਨਹੀਂ ਜਿੰਨੀ ਗੁੰਜਾਇਸ਼ ਹੋਊ ਉਨਾ ਹੀ ਬੰਦਾ ਪੀਊਗਾ ਤੇਰਾ ਨਹੀਂ ਪੀਊਂਗਾ ਤੱਕ ਬਣੇ ਵੀ ਵੀ
ਨਹੀਂ ਉਹ ਖੜ ਕੇ ਚੱਲ ਉਹ ਤੇ ਖੜ ਕੇ ਗਿਆ ਹੋਇਆ ਮੈਂ ਕਿਹਾ ਜਾਨ ਵਾਲੀ ਚੀਜ਼ ਆ ਪੀ ਲੈ ਹੁਣ। ਜਿਹੜੀ ਚੀਜ਼ ਨੂੰ ਕਹਿੰਦੇ ਕਿ ਮੈਂ ਨਹੀਂ
ਕਿਆ ਤਾਂ
ਫਿਰ ਓਵਰਫਲੋ ਮਾਰ ਗਿਆ।
ਪੀਣੀ ਮੈਂ ਨਹੀਂ ਪੀਣੀ ਜੂਸ ਭਾਈ ਬੰਦੇ ਨੇ ਜੂਸ ਬਣਾਇਆ ਅੱਜ ਵੀ
ਉਹ ਅੰਨਾ ਅੰਨਾ ਕਾ ਛੱਡਦਾ ਉਹਨੂੰ ਵੀ ਕਹੇ ਕਹਿੰਦਾ ਪੀ ਲੈ
ਫਿਰ ਓਵਰਫਲੋ ਹੋ ਗਿਆ
ਕਾਹਨੂੰ ਕਹਿਣਾ ਵੀ ਕਿਆ ਚੀਜ਼ ਆ ਇਹ ਹੈ
ਤੇਰਾ ਵਾਲੇ ਤਾਂ ਹੀ ਮਾਰੇ ਉਹਨੇ।
ਭਾਈ ਘੋੜਿਆਂ ਦੀ ਸੇਵਾ ਵੀ ਬਹੁਤ ਕਰਦੇ
ਵੀ ਤੂੰ ਦੱਸ ਦੇ ਯਾਰ।
ਬਾਹਰ ਆ ਗਿਆ।
ਜਦ ਫਿਰ ਤੁਸੀਂ ਕਹਿੰਦੇ ਘੱਟ ਖਾ ਲੈਂਦਾ।
ਹੈਂ?
ਤੁਸੀਂ ਕਹਿੰਦੇ ਘੱਟ ਖਾ ਲੈਣਾ ਤਾਂ ਹੈ?
ਸੋਨੀ ਸਾਰਿਆਂ ਕੋਲ ਲਾਉਣੀ ਪਊਗੀ ਸਪੋਰਟ
ਸਾਰਿਆਂ ਨੂੰ ਲੱਗਣੀ ਆ ਇਹ।
ਸਾਰੇ ਨੂੰ ਲੱਗਣੀ ਸੀ ਹੁਣ
ਠੀਕ ਆ। ਫਿਰ ਜੇ ਆਹ ਸਪੋਰਟ ਲਾਉਣੀ ਦੀ ਫਿਰ ਅੱਜ ਪੱਥਰ ਨਹੀਂ ਪਾ ਦਿੰਦੇ।
ਇਹਨੂੰ ਕੰਧ ਵਿੱਚ ਲੱਗੂਗੀ ਲੈ
ਲੈ ਉਹ
ਲੈ ਹਾਂ
ਲੈ ਕੇ ਇਹ ਕਿਤੇ ਹਿੱਲਣੀ
ਨਹੀਂ
ਉਹ ਨਹੀਂ ਨਹੀਂ ਪੱਥਰ ਦਾ ਜਾਂ
ਹੈਗੀਆਂ
ਪੱਥਰ ਨਹੀਂ
ਵਜਨ ਹੋ ਜਾਣਾ ਬਾਈ।
ਉਹ ਕਾਹ ਨੂੰ ਹੋ ਜਾਣਾ ਵਜਨ
ਉਹ ਬਹੁਤ ਪੈ ਜਾਣਾ ਹੱਥ
ਹੋ ਜਾਣਾ ਤਾਂ
ਹੋਣੀ ਹੋਣੀ ਲਟਕਾ ਤਿੰਨ ਬੰਦੇ
ਵੀਰ ਫਰਕ ਓਏ
ਹੁਣ ਆਏ ਹਿਸਾਬ ਲਾ ਲਾ ਪੱਥਰ
ਲੜਕ ਜੂਗੇ ਉੱਪਰ ਹਿੱਲ ਜੇ ਗਾਡਰ
ਪਾਣੀ ਦਾ ਵੀ ਭਾ ਵਜਨ ਆ ਜਾਣਾ ਜੇ
ਹੈਲੋ।
ਉਹ ਇੰਨਾ ਨਹੀਂ ਹੋਣਾ
ਉਹ ਐ ਸਪੋਰਟ ਦੀ ਤਾਂ ਲੋੜ ਹੀ ਨਹੀਂ ਤੀ
ਮੀਂਹ ਮੂੰਹ
ਵਜਨ ਦਾ ਫਰਕ ਹੈ ਨਹੀਂ ਪੱਥਰ ਦਾ। ਆਹ ਤਾਂ ਇੱਥੇ ਨਹੀਂ ਦੀ 15 ਦਿਨਾਂ ਦੀ।
ਹਾਂ
ਉਹ ਤਾਂ ਆ ਜਾਣੀ ਤੀ ਉਹਦੀ ਗੱਲ ਕਰਦਾ ਸਪੋਰਟ ਦੀ ਲੋੜ ਹੀ ਨਹੀਂ।
ਉਹਦੀ ਲੋੜ
ਮੈਨੂੰ ਕਹਿੰਦਾ ਸਾਲੀ ਟੀਨਾਂ ਤਾਂ ਮੈਨੂੰ ਪੰਜ ਕੀ ਲੱਗਦੀ ਜਦੋਂ ਆਇਆ।
ਉਹ ਚੱਲ ਉਹਦਾ ਫਾਇਦਾ ਹੀ ਯਾਰ ਉਹ ਨੁਕਸਾਨ ਥੋੜੀ ਹੈ ਕੋਈ ਸੇਫਟੀ
ਉਹਦਾ ਬਹੁਤ ਫਾਇਦਾ ਉਹਦਾ
ਫਾਇਦਾ ਨਹੀਂ ਹੈਗਾ ਤੈਨੂੰ ਨਿਗਾਹ ਰੱਖਣੀ ਪੈਣੀ ਆ ਬਾਹਰ ਕੋਈ ਚੀਜ਼ ਸਿੱਧੀ ਆ ਗਈ ਉਹਦੇ ਵਿੱਚ ਫਸ ਹੂੰ।
ਉੱਥੇ ਕਾ ਸਾਡਾ ਟਰੱਕ ਬਾਣਨਾ ਤੈਂ
ਸਿੱਧੇ ਯਾਰ ਇੰਨੇ ਕਿਤੇ ਉਹ ਉਹ ਵੀ ਤਾਂ ਹੈਗੀ ਐਂਗਲ ਉਹ ਲੈ ਹੱਦ ਹੋ ਗਈ।
ਬਸ ਤੈਨੂੰ ਦੱਸ ਦੂੰਗਾ ਤੇਰੇ ਵਰਗਾ ਆ ਜਾਂਦਾ ਕੋਈ।
ਉਹ ਕੁਛ ਨਹੀਂ ਫਰਕ ਪੈਂਦਾ ਇੰਨੀ ਕੁ ਦਾ ਇੱਥੇ ਕਾ ਟਰੱਕ ਲਿਆਉਣਾ।
ਇਹ ਡੈਕ ਬਦਾ ਟਰੈਕਟਰ
ਆ ਜਾਂਦਾ।
ਗੰਨੇ ਦਾ ਟਰੇਲਾ ਉਰੇ ਨਹੀਂ ਲਿਆਉਣਾ ਭਰਿਆ ਵਾ ਦਾਣੇ ਇੰਨੇ ਉੱਪਰ ਜਾਣੇ ਹੀ ਨਹੀਂ।
ਟਰੱਕ ਕਿੱਥੇ ਨੂੰ ਲਿਆਉਣਾ ਕੰਧਾਂ ਗੇਰਨੀਆਂ ਇੱਥੇ ਭੈਣ ਚੋ ਬੈਬਰੇ ਨਾਲ ਗਿਰ ਜਾਣੀ
<laughs> ਉਹ ਕੁਛ ਨਹੀਂ ਹੁੰਦਾ
ਉਹਦੀ ਨਿਗਾਹ ਰੱਖਿਓ ਫੇਰ ਵੀ ਮੈਂ ਤੁਹਾਨੂੰ ਦੱਸਤਾ
ਉਹ ਨਹੀਂ ਪੰਮੇ ਯਾਰ ਇੰਨਾ ਨਹੀਂ ਉੱਚਾ
ਹੈਗਾ ਕੁਛ ਨਹੀਂ ਹੁੰਦਾ ਹੈਗਾ ਲਾ ਗਏ ਐ ਇੰਨੀ ਲਾਗ ਤਾਂ ਆਉਣਾ ਵੀ ਨਹੀਂ
ਉਹ ਬਹੁਤ ਕੁਛ ਹੋ ਜੇ ਕਰਦਾ ਭੁਲੇਖੇ ਚੱਲ
ਹੂੰ
ਨਹੀਂ ਬਾਈ ਇੰਨੀ ਨੇੜੇ ਤਾਂ ਜਾਣਾ ਵੀ ਨਹੀਂ ਉਹ ਵੀ ਜਿਹੜਾ ਤੇਰਾ ਟਰਾਲੇ ਵਾਲਾ ਪੈਪ ਵੀ ਉਹ ਵੀ ਸੈਂਟਰ ਚ ਆਉਣਾ।
ਉਹ ਤਾਂ ਸੈਂਟਰ ਚ ਹੁੰਦਾ।
ਫੇਰ
ਹਾਂ ਵੇ ਨਹੀਂ ਲੱਗਦਾ ਕੁਛ।
ਆ ਇਹਨਾਂ ਨੇ ਤੇਰਾ ਚੱਕ ਲੈਣਾ ਤਾਂ ਵਜਨ।
ਬਾਈ ਨੇ ਪੂਰਾ ਚੱਕ ਲਿਆ ਇਹਨਾਂ ਨੇ ਹੁਣ।
ਇਹ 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 ਬਹੁਤ ਤਗੜੀ ਸਪੋਰਟ ਆ ਇਹ।
ਕਿਹੜੀ?
ਆਹ ਵਾਲੀ ਜਿਹੜੀ
ਉਹ ਤਾਂ
ਉਹ ਕਹਿੰਦਾ ਮੇਸਤਰੀ
ਪਾ
ਫੇਰ ਹੈ ਹੀ ਉਹ ਆ ਯਾਰ
ਕਾ ਆਉਣਾ ਹੋਏ ਸੋਨੀ ਮਿਸਤਰੀ ਹੈ ਸੋਨੀ
ਹਾਂ ਤੇ ਉਹ ਉਹ- ਉਹਨੇ ਕੱਚਾ ਕੰਮ ਹੀ ਨਹੀਂ ਕਰ ਸਕਦਾ ਤੂੰ ਕਹਿ ਵੀ
ਉਹ ਤਾਂ ਸੀਮੈਂਟ ਵਾਸਤੇ ਲੋੜ ਤੀ
ਕਰ ਹੀ ਨਹੀਂ ਸਕਦਾ ਉਹ ਹਾਂ
ਦੇ ਤਾਂ ਵੀ ਨਹੀਂ ਕਰਨਾ ਉਹਨੇ।
ਉਹ ਤਾਂ ਸੀਮੈਂਟ ਵਾਲੀ ਚਾਦਰ ਨੂੰ ਪੈ ਜਾਣੀ ਤੀ ਫਿਰ ਤਾਂ ਜੇ ਤੈਂ ਪਾਉਣੀ ਤਾਂ
ਉਹ ਗਾ ਉਹ ਗਾਡਰ ਥੋੜਾ ਉੱਚਾ ਹੋ ਗਿਆ ਤਾਂ ਮਾੜਾ ਜਿਹਾ ਪਰਲਾ।
ਉਹ ਨਹੀਂ ਆਹ ਠੀਕ ਆ ਟੀਨ। ਹੂੰ
ਟਾਂਕੇ 'ਚ ਦੋ ਹੀ ਤੇ ਲਾਏ ਤੇ ਦੋ ਹੀ ਨਹੀਂ ਪੱਟ ਹੋਣੇ ਸਾਲੇ ਤੇ ਥੋੜਾ ਸਾਲੇ ਉੜਦੇ ਗਾਲ
ਦੋ ਇਹ ਦਮ ਤੋੜਦਾ ਦੋ ਟਾਕਿਆਂ ਲਈ ਪੱਟੇ ਨਹੀਂ
ਇਦਾਂ ਹੀ ਹੁੰਦਾ
ਮਦੀ ਪੱਟੇ ਆ ਮਦੀ ਪੱਟੇ ਆ
ਹੋਣਾ ਬਹੁਤ ਔਖਾ ਪੱਟੇ ਦਾ
ਇਦਾਂ ਹੀ ਹੁੰਦਾ ਬਾਈ ਬਿਲਡਿੰਗ ਆ ਇਹ।
ਕੰਮ ਬਾਈ ਬਹੁਤ ਸਫਾਈ ਵਾਲਾ ਕਰਦਾ ਇਹਨੇ ਆਰਾਮ ਨਾਲ ਕਰਨਾ ਬਾਈ ਨੇ ਕਾਹਲੀ ਨਹੀਂ ਕਰਦਾ ਜਮਾਂ
ਉਹ ਕਰਾਉਣਾ ਹੋਣਾ ਜਿਹੜੀ ਇਹਨੇ ਸਿਰ ਲੱਗਿਆ ਹੋਇਆ ਕਰਨ
ਨਹੀਂ ਨਹੀਂ ਸਿਫਤਾ ਨਹੀਂ ਕੰਮ ਕਰਕੇ ਗਿਆ ਵਾ ਪਹਿਲਾਂ ਇਹ
ਨਹੀਂ ਮੈਂ ਕਰਾ ਲਿਆ। ਤੂੰ ਮੇਰੇ ਕੋਲ ਬਾਈ ਚੁਗਾਠਾਂ ਪਈਆਂ ਸੀ ਚਾਚੇ ਉਹ ਚੋਂ ਕੱਢ ਲਈਆਂ ਸੀ ਗੈਲਰੀ ਵਾਲੀਆਂ।
ਹਾਂ
ਉਹ ਕੱਢ ਕੇ ਬੰਦ ਕਰਾਤੀ ਤੇ ਟਾਕੀਆਂ ਬਹੁਤ ਰੱਖੀਆਂ ਹੋਈਆਂ ਉਹ ਕੱਢ ਕੇ ਮੈਂ ਰੱਖਤੀਆਂ ਨੇ ਗੇਟ ਬਣਾਤੇ ਉਹਨਾਂ ਦੇ ਘੋੜਿਆਂ ਨੂੰ ਲਾਤੇ।
ਹੂੰ।
ਖੁਰਲੀਆਂ ਦੇ ਉੱਥੇ ਲਾਤੇ ਮੈਨੂੰ ਤਾਂ ਇੰਨਾ ਸੌਖਾ ਕਰਾਤਾ ਕੰਮ ਇਹਨੇ ਮੈਂ ਸਿਫਤ ਨਾ ਕਰਾਂ ਹੋਰ ਕਿਆ ਕਰਾਂ ਗੇਟ ਤੂੰ ਕਹਿ ਨਹੀਂ ਸਕਦਾ ਵੀ ਚੁਗਾਠ ਦਾ ਬਣਿਆ ਪਿਆ ਇੰਨਾ ਸੋਹਣਾ ਬਣਾਇਆ
ਆ ਇੱਥੇ ਦੇ ਸਪੋਰਟ ਕੰਧ 'ਚ ਲੱਗੂਗੀ ਨਾ
ਇਹਦੀ ਕੰਧ 'ਚ ਲੱਗੂ ਗੱਟੀ ਮਾਰ ਕੇ ਡਰਿਲ ਨਾਲ
ਕੰਧ 'ਚ ਡਰਿਲ
ਆ ਫੇ ਲਾ
ਗੱਟੀ ਲਿਆਇਆ ਉਹ ਸਭ ਕੁਝ ਲੈ ਕੇ ਆਇਆ ਵਾ ਕੱਲ ਦਾ ਉਹ
ਆਏ ਕਿੱਥੋਂ
ਬਸ
ਆ ਪਹਿਲਾਂ ਮੋਟਰਸਾਈਕਲ ਪਾਸੇ ਕਰ
ਕਰ ਕਰ ਅੰਦਰ ਨੂੰ।
ਕਰ ਵੀ ਅੱਗੇ ਨੂੰ ਆਰਡਰ ਵੱਜਦਾ
ਕਰ ਦੇ ਕਹਾਂ ਜੀ
ਪੈ ਗਈ ਆ ਕਾ
ਪੈ ਗਈ ਪੈ ਗਈ ਆ ਆਪਣੀਆਂ ਹੁਣ ਤਾਰਾਂ ਜਿਹੀਆਂ ਇਕੱਠੀਆਂ ਕਰ ਲਈ ਗੈਲੇ ਮੀਟਰ ਮੂਟਰ ਤੇ ਆਵੇ
ਨਾ ਥੱਲੇ ਹੀ ਆ
ਤਾਂ ਪਿੰਡਾਂ ਬਣਨੇ ਜੋਗਾ ਕੰਮ ਨਾ ਛੱਡੀ ਪਿੰਡਾਂ ਨਾ ਵੜਨ ਵਿੱਚ ਹਾਂ ਕਹਿੰਦਾ ਪਿੰਡਾਂ ਵਿੱਚ ਰਹਿਣਾ ਕਿਤੇ
ਵੀ ਰਹਿਣਾ ਕਿਤੇ ਯਾਰ ਉਹਦਾ ਵੀ ਘਰ ਪਾਉਣਾ
ਮਕਾਨ ਤਾਂ ਚਾਹੀਦਾ ਨਾ
ਹਾਂ ਇੱਕ ਪੈਪ ਲੱਗ ਜਾਣਾ ਇਹਨਾਂ ਨੂੰ
ਹਾਂ ਹਾਂ
ਚੱਲ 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 ਚੱਲ
ਵੱਧ ਲੱਗ ਜਾਣਾ ਇੱਕ ਪੈਪ ਦਾ।
ਓਏ ਫੇਰ ਖਿੱਚ ਹੋ ਗਈਆਂ ਦੇ ਲੈ ਨਾਲੇ ਕਿਹਾ ਤਾਂ ਉਹ ਗ੍ਰੈਂਡਰ
ਹੋ ਗਏ ਕਿਆ ਕਿੱਥੋਂ ਹੋਇਆ ਆ ਹੁਣ
ਚੱਲ ਹੁਣ ਤੋਰ ਲਾ।
ਅਰੇ ਮੈਂ ਤਾਂ ਇਹੀ ਕਹਾ ਵੀ ਤਾਰਾਂ ਇਕੱਠੀਆਂ ਕਰ ਲਓ ਨਾੜਾ ਕਿੱਦਾਂ
ਆ ਕਾ ਹੁਣ ਤਾਰਾਂ ਕਿਹੜੀ ਕਰਨੀ ਗੱਲਾਂ ਉਹ ਨਾੜਾਂ ਤਾਂ ਹੁਣ ਉਹਨੇ ਇਕੱਠੀਆਂ ਕਰਨੀਆਂ
ਨਾਲੇ ਨਾਲੇ ਕਹਿ ਕੇ ਹਟੇ ਵੀ ਆਪਣਾ
ਆ ਸਮਾਨ ਇਕੱਠਾ ਕਰ ਲਓ ਮੈਂ ਕਿਹਾ ਪਹਿਲਾਂ ਵੀ ਭਾਈ ਸਮਾਨ ਇਕੱਠਾ ਕਰ ਲਓ ਆਪਣਾ
ਉਹ ਤੈਂ ਦੇਖਣੀ ਆ
ਚੱਲ ਕੋਈ ਨਾ ਉਹਨੇ ਮੈਂ ਗ੍ਰਾਈਂਡਰ ਪੱਟ ਲੈਣਾ ਹੋਰ ਕੀ ਗੱਲ ਆ ਉਹਦਾ ਮਿੰਟ ਲਾਉਂਦਾ ਹੈ।
ਉਹ ਕੋਈ ਨਾ ਫਿਰ ਕੀ ਹੋ ਗਿਆ ਯਾਰ
ਜਦੇ ਜਦੇ ਖੋਲ ਕੇ ਬਹਿ ਗਿਆ ਦੋ ਵਾਰੀ ਮੇਰੇ ਕੋਲ ਖੋਲ ਕੇ ਬੈਠ ਗਿਆ ਇਹ
ਇਹਦੇ ਦਾ ਇਹ ਚਲੇ ਗਿਆ ਵੈਲਡਿੰਗ ਕਰਨ ਇਹਦਾ ਲੁੱਕੇ ਤਾਂ ਉੱਪਰ ਤੇ ਆਇਆ ਸੀ ਤਿੰਨ ਮੰਜ਼ਿਲਾਂ ਉੱਪਰ ਤੇ
ਭਾਈ ਇਹ ਨਹੀਂ
ਕਿਆ ਗ੍ਰਾਈਂਡਰ
ਵੈਲਡਿੰਗ ਸੈੱਟ ਫੁੱਟਿਆ ਪਿਆ ਸਾਲਾ ਉੱਪਰ ਤੇ ਗਿਰਿਆ ਸਾਲਾ ਵੈਲਡਿੰਗ ਟੁੱਟ ਗਈ
ਲੰਮ ਕੇ ਦੇਖਤਾ ਇਹਨੂੰ
ਹਾਂ ਹੋਰ ਨਾ ਹੁਣ
ਦੇਖ ਲੈ ਹੁਣ ਤਾਂ ਮਿਸਤਰੀ ਕੋਲ ਆ ਯਾਰ
ਵਜਨ ਬਹੁਤ ਆ ਉਹ ਤੇਰੇ ਮਾਂ
ਝੁਕਦਾ ਕਿ ਨਹੀਂ ਥੱਲੇ ਨੂੰ
ਕੋਈ ਨਹੀਂ ਕਜੂ ਹੋਣਾ ਹੈ ਇਹ
ਨਾ ਦਮ ਤਾਂ ਹੁੰਦਾ ਹੀ ਨਹੀਂ
ਬਸ ਫਿਰ
ਵਜਨ ਵੀ 70 80 ਕੁਇੰਟਲ ਕਿਲੋ ਹੋਣਾ ਮਾਂ ਇਹਦੇ ਚ
ਕਿਹਦੇ ਚ? ਉਹ ਤਾਂ ਹੈਗਾ ਫਿਰ ਉਹ ਯਾਰ ਹੁਣ ਜਦੋਂ
92 ਕਿਲੋ 92
ਫੇਰ ਮੰਨ ਮੈਂ ਮੇਰੀ ਗੱਲ ਸੁਣ ਲੈ ਵਜਨ ਵੱਧਦਾ ਤੇਰੇ ਚ
ਇੰਨਾ?
92
ਵਜਨ ਸਾਲਾ 70 ਦੇ ਥੱਲੇ ਚਾਹੀਦਾ ਜੇ ਸਰੀਰ ਸੈੱਟ ਰੱਖਣਾ ਹੈ
ਕੁਆਂਟਲ ਹੋਣਾ ਇਹਦੇ ਵਿੱਚ।
ਫਿੱਟ ਚਾਹੀਦਾ ਸਰੀਰ
ਜੇ ਤੇਰਾ ਵਜਨ ਚੱਕ ਕੇ ਟੀਨਾ ਚ ਗਿਆ ਵਜਨ ਆ ਕੁਝ ਵੀ ਨਹੀਂ ਆ ਸਾਰੀਆਂ 90 ਕਿਲੋ ਦੀ ਆਉਣੀ ਆ ਮੈਨੂੰ ਲੱਗਦੀ
ਹੈ
ਭਾਰੀ ਹੈ ਥਾਲੀ ਖਾਸੀ
ਨਾ ਖਾਸਾ ਵਜਨ ਦੋ ਥੜੀਆਂ ਮਸੀ ਚੱਕ ਕੇ ਤਾਰ ਦਿੱਤੇ ਅਸੀਂ
ਨਹੀਂ ਸਿੰਗਲ ਪੀਸ ਤਾਂ ਕੋਈ
ਸਾਲਾ ਆਉਂਦਾ ਹੀ ਕੁਛ ਨਹੀਂ ਹੈਗਾ 50000 ਰੁਪਏ ਲੱਗ ਲਿਆ ਆਹੀ ਵਧਾਉਣੇ ਚ ਇੰਨੇ ਚ ਨਾਲੇ ਕੋਈ ਸਾਲੀ ਕੰਧ ਦੀ ਕਰੀ ਕੋਈ ਕੁਛ ਨੀ ਹਲੇ ਗਾਡਰ ਹੈ
ਹੈ ਜੇ ਬੰਬੇ ਸਰੇ ਲਈ ਤਾਂ ਸਾਲਾ 2 ਲੱਖ ਰੁਪਏ ਲੱਗ ਲੈਣਾ ਤਾਂ ਇਹ ਹੈ ਮੈਂ ਜੇ ਸਿਰੇ ਲਈ ਤਾਂ 2 ਲੱਖ ਲੱਗ ਲੈਣਾ ਤਾਂ
ਅਜੇ ਗਾਡ ਅਜੇ ਗਾਡਰ ਕਰ ਦੇ
ਹਾਂ ਗਾਡਰ ਪਾ ਕੇ ਕਹਿੰਦਾ ਤੈਨੂੰ ਮੈਂ
ਗਾਡਰ ਘਰ ਦੇ
ਉਹ ਮੈਂ ਤੇਰੇ ਕੋ ਮੇਰੇ ਕੋ ਕਿੰਨੇ ਗਾਡਰ ਤੇ ਘਰ ਦੇ ਮੇਰੇ ਕੋ ਮੇਰੇ ਕੋ ਕਿੰਨੇ ਗਾਡਰ ਤੇ ਘਰ ਦੇ
10000 ਦੇ ਮੈਂ ਗਾਡਰ ਲਏ ਤੇ ਜਦ 10 11000 ਦੇ ਠੀਕ ਆ 20000 ਦੀਆਂ ਟੀਨਾਂ ਆ ਗਈਆਂ 10000 ਦੀਆਂ ਪਾਈਪਾਂ ਜੀਆਂ ਆ ਗਈਆਂ ਲੋਹਾ ਜਾਂ ਆਹ ਵਿੱਚੇ ਸਾਰਾ ਲਮ ਗੱਲਮ 50000 ਰੁਪਏ ਲੱਗ ਲੈਣਾ
ਉਹ ਮੇਰੇ ਕੋ ਕਿੰਨੇ ਗਾਡਰ ਤੇ ਘਰ ਦੇ Shed ਨੂੰ ਸਾਰੇ ਘਰ ਦੇ ਗਾਡਰ ਤੇ ਕੋਈ ਮੁੱਲ ਨਹੀਂ ਲਿੱਤਾ ਤਾਂ ਵੀ 6-7 ਲੱਖ ਰੁਪਏ ਲੱਗ ਗਿਆ
ਉਹ ਇੱਧਰਲੇ ਪੇ ਜਿੱਥੇ ਮੈਸਾਂ
ਫਿਰ ਸਾਡਾ
ਹਾਂ
ਵਾਲਾ ਉਹ
30 ਯਾਨੀ ਯਾਨੀ ਟੀਨਾ ਟੀਨਾ ਮਤਲਬ 2500 ਆਇਓ
ਸਾਰੇ ਗਾਡਰ ਘਰ ਦੇ ਤੇ ਨਾਲੇ ਸਿਰਫ ਜਿਹੜੀ ਥੱਲੇ ਸਪੋਰਟ ਲਾਈ ਆ ਉਹੀ 30 40 ਹਜ਼ਾਰ ਰੁਪਏ ਦਾ ਆ ਗਿਆ
ਪੈਰ ਅੱਗੇ ਕਰ ਟੀਨ ਨਾ
2000 ਦਾ ਸਮੋਸੇ ਆ ਠੰਡੇ ਲਾ ਲਾ ਸਾਡੇ ਅੱਜ ਤਿੰਨ ਦਿਨ ਦੇ
ਤਿੰਨ ਦਿਨ ਚੱਲਦਾ ਹੋਗਾ ਕੰਮ ਤੇ ਤਿੰਨ ਦਿਨ ਸਮੋਸੇ ਠੰਡੇ
ਹੈ ਅੰਦਰ ਹੋਏ
2000 ਠੰਡੇ ਦੋਲੇ ਦਾ
ਆਹਲੇ ਹੁਣ ਤਾਂ ਪਕਾ ਕੇ ਹਟੇ ਇਹ
ਇਹਦਾ ਸ- ਉਹ ਆ
ਆ
ਉਹੀ ਰਿਸ਼ਤੇਦਾਰਾਂ ਦੇ ਦਿੰਦੇ ਆ
ਸਿੱਧਾ ਇਹਦਾ ਇਹਦਾ ਸਿੱਧਾ
ਕਿਆ ਕਹਿੰਦਾ
ਉਹੀ ਰਿਸ਼ਤੇਦਾਰਾਂ ਦੇ ਚੱਲਣਗੇ
ਖੁੱਲਾ ਹੀ ਲਿਆਂਦਾ ਕੰਮ ਖੁੱਲਾ ਹੀ
ਰਿਸ਼ਤੇਦਾਰ ਵੀ ਆਏ ਹੋਏ ਤੇਰੇ।
ਜਾਣ ਕੇ ਰਿਸ਼ਤੇ ਨਾਲ ਚੱਲਣ ਦੇ ਹੋਈ ਆ ਜਾਣ ਕੇ ਰਿਸ਼ਤੇ ਨਾਲ ਚੱਲਣ ਦੇ ਹੋਈ।
ਹਾਂ ਤੇ ਲੈ- ਉਹੀ ਲੇਟ ਹੋ ਗਏ ਥੋੜਾ ਜਿਹਾ
ਚੱਲਣ ਦਾ ਫਿਰ
ਪੰਚ ਆ ਪੰਚ ਇਹ।
ਗਰਮ ਗਰਮ ਦੇ
ਪਰ ਇੱਕ ਦੱਸਣਾ ਪੈਂਦਾ ਬੰਦੇ ਨੂੰ ਨਾ ਸਾਨੂੰ।
ਹੂੰ
ਉਹ ਦੰਦਾ ਨਹੀਂ ਠੰਡਾ ਇੱਕਣਾ।
ਕੌਣ?
ਵੀ ਸਾਡਾ ਨਾਂ ਲਿਖਾ ਕੇ ਲਿਆਊਗਾ ਕੋਈ।
ਅੱਛਾ ਅੱਛਾ।
ਮੈਂ ਕਿਹਾ ਦੇਖ ਇੱਧਰ ਮੈਂ ਫੋਨ ਕਰਿਆ ਉਹਨੂੰ ਪਹਿਲਾਂ ਮੈਂ ਕਿਹਾ ਆਊਗਾ ਪੰਜ। ਮੈਂ ਕਿਹਾ ਠੰਡੇ ਦੇ ਬੋਤਲ ਦੇ ਦੀ ਉਹਨੂੰ।
ਹਾਂ
ਕਹਿੰਦਾ ਠੀਕ ਹੈ ਨਹੀਂ ਦੰਦਾ ਨਹੀਂ ਉਹ ਇੱਕਣਾ।
ਨਾ ਨਾ ਠੀਕ ਆ।
ਵਧੀਆ ਪਹਿਲਾਂ ਹੋ ਲੀਆਂ
ਪਹਿਲਾਂ ਹੋ ਲਿਆ ਕੰਮ ਸਾਡੇ ਨਾਲ।
ਪਹਿਲਾਂ ਦੇਖ ਲਿਆ
ਪੰਚ ਸਾਹਿਬ ਆ ਯਾਰ।
ਹਾਂ।
ਅੱਜ ਫੇਰ ਪਿੰਡ ਪਹਿਰਾ ਲੱਗੂ।
ਦੀਦੀ
ਲੈ ਭਾਈ ਡੀਸੀ ਵੀ ਆ ਗਿਆ। ਡੀਸੀ ਦਿਨ ਮੈਂ ਤਾਂ ਲਾਈਟ ਬੰਦ ਕਰ ਲੈ ਕਰੀ ਦੀ।
ਇਹਦੀ ਬੰਦੀ ਹੋਣੀ ਬੰਦ।
ਇਹ ਦੀਦੀ ਸਕੂਟਰੀ ਦੀ ਨਹੀਂ ਹੁੰਦੀ।
24 ਘੰਟੇ ਇਹ 24 ਕਿ ਜਾਂ ਸਟਾਰਟ ਹੋ ਗਈ ਸਭ ਵੱਜ ਗਈ ਜਾਤੀ ਬਲਪੜੀ ਬਸ।
ਆ ਜਾ ਡੀਸੀ।
ਦੀਦੀ ਸਕੂਟਰੀ ਦੀ ਨਹੀਂ ਹੁੰਦੀ ਨਾ ਇਹਨਾਂ ਦੀ ਹੁੰਦੀ ਹੈ ਬਈ ਰਹਿੰਦੀ
ਵੀ ਆ ਜਾ ਫਿਰ।
ਹੂੰ?
ਚਲੋ ਠੀਕ ਆ ਬਾਈ।
ਚਲੋ ਭਾਈ ਮਿਲਦੇ ਆ ਕੱਲ ਨੂੰ ਸਵੇਰ ਨੂੰ ਸਤਿ ਸ੍ਰੀ ਅਕਾਲ ਜੀ।
ਪਹਿਲੇ ਤੋਂ ਬਾਅਦ।